ਕਰਦੇ ਨੇ ਕਿ ਤੁਸੀਂ ਸਿੰਘ ਸਜੋ, ਪਰ ਜਦੋਂ ਕੋਈ ਸਿੱਖ ਅਜਿਹਾ ਸਟੈਪ ਚੱਕਦਾ, ਸੇਵਾ ਭਾਵਨਾ ਦੇ ਨਾਲ ਕਰਦਾ ਆ, ਇੱਕ ਅੱਧੇ ਦਾ ਸਿਰ ਵੱਢ ਕੇ ਨੇਂਜੇ ਦੇ ਉੱਤੇ ਟੰਗ ਦਿੰਦੇ ਤਾਂ ਕਿ ਦਸ ਸਾਲ ਪੰਦਰਾਂ ਸਾਲ ਤੱਕ ਕੋਈ ਟੋਪੀ ਪਾਉਣ ਦੀ ਹਿੰਮਤ ਨਾ ਕਰਦਾ। ਫਤਿਹਗੜ੍ਹ ਸਾਹਿਬ ਦਾ ਸਭ ਤੋਂ ਵਿਵਾਦਿਤ ਮਸਲਾ ਬਣਿਆ ਹੋਇਆ, ਜੋ ਕਿ ਭੁਝੰਗੀ ਸਿੰਘਾਂ ਵੱਲੋਂ ਟੋਪੀਆਂ ਲਹਾਈਆਂ ਗਈਆਂ ਅਤੇ ਕਈ ਲੋਕਾਂ ਨੇ ਇਸ ਦੀ ਸ਼ਲਾਘਾ ਵੀ ਕੀਤੀ ਅਤੇ ਬਹੁਤ ਸਾਰੇ ਲੋਕ ਇਸ ਦੇ ਵਿਰੋਧ ਦੇ ਵਿੱਚ ਨੇ ਅਤੇ ਕਈ ਜੋ ਸਿੱਖ ਵੀ ਨੇ ਉਹ ਵੀ ਕਹਿ ਰਹੇ ਨੇ ਕਿ ਇਹ ਬਹੁਤ ਗਲਤ ਗੱਲ ਆ। ਪਹਿਲੀ ਗੱਲ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਚਨ ਆ ਕਿ ਸਿੱਖ ਹੋਏ ਟੋਪੀ ਧਰੇ, ਸੱਤ ਜਨਮ ਕੁਸ਼ਟੀ ਹੋਏ ਮਰੇ, ਕਿ ਜੇਕਰ ਕੋਈ ਸਿੱਖ ਹੋ ਕੇ ਵੀ ਸਿਰ ਦੇ ਉੱਤੇ ਟੋਪੀ ਪਾਉਂਦਾ, ਸੱਤ ਜਨਮ ਕੋਹੜੀ ਹੋ ਕੇ ਮਰਦਾ ਆ। ਤੇ ਗੁਰੂ ਗੋਬਿੰਦ ਸਿੰਘ ਜੀ ਦੇ ਬਚਨਾਂ ਦੇ ਉੱਤੇ ਪਹਿਰਾ ਦਿੰਦੇ ਹੋਏ ਵੀ ਉਹ ਸਿੰਘਾਂ ਨੇ ਆਪਣੀ ਸੇਵਾ ਕੀਤੀ ਆ। ਪਰ ਜੋ ਲੋਕ ਇਸ ਨੂੰ ਗਲਤ ਕਹਿੰਦੇ ਆ, ਉਹਨਾਂ ਦੇ ਬਾਰੇ ਤਾਂ ਸਾਡੀ ਇੱਕੋ ਹੀ ਰਾਏ ਆ ਕਿ ਉਹ ਸਿੰਘਾਂ ਨੂੰ ਟੋਪੀਆਂ ਨਹੀਂ ਸੀ ਉਤਾਰਨੀਆਂ ਚਾਹੀਦੀਆਂ। ਉਹਨਾਂ ਨੂੰ ਜੋ ਉਸ ਦਾ ਵਿਰੋਧ ਕਰਦੇ ਸੀ, ਜੋ ਟੋਪੀ ਪਾ ਕੇ ਆਉਂਦੇ ਸੀ, ਉਹਦੇ ਵਿੱਚ ਇੱਕ ਅੱਧੇ ਦਾ ਸਿਰ ਵੱਢ ਕੇ ਨੇਂਜੇ ਦੇ ਉੱਤੇ ਟੰਗ ਦਿੰਦੇ ਤਾਂ ਕਿ ਦਸ ਸਾਲ ਪੰਦਰਾਂ ਸਾਲ ਤੱਕ ਕੋਈ ਟੋਪੀ ਪਾਉਣ ਦੀ ਹਿੰਮਤ ਨਾ ਕਰਦਾ। ਸੋ ਸਾਡੀ ਤਾਂ ਇਹੀ ਬੇਨਤੀ ਆ, ਜਿਹੜੇ ਲੋਕ ਉਸ ਚੀਜ਼ ਦੀ ਵਿਰੋਧਤਾ ਦੇ ਵਿੱਚ ਨੇ, ਇਹ ਬਹੁਤ ਗਲਤ ਗੱਲ ਆ। ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਵੀ।